Chandigarh University ਦੇ ਕੈਂਪਸ ਵਿੱਚ ਇਸ ਸਮੇਂ ਸਾਡੀ ਮੌਜੂਦਗੀ ਹੈ। Chandigarh University ਇੱਕ ਕੋਰਸ ਪ੍ਰੋਵਾਈਡ ਕਰ ਰਹੀ ਹੈ, Liberal ARTS And Humanities. ਜਾਣਾਂਗੇ ਇਸ ਦੇ ਬਾਰੇ, ਆਖਰ ਕੀ ਇਸ ਦੇ ਵਿੱਚ ਖਾਸ ਹੈ, ਕਿਉਂ ਆਖਰ ਪਲੱਸ 2 ਤੋਂ ਬਾਅਦ ਇਸ ਕੋਰਸ ਵਿੱਚ ਐਡਮਿਸ਼ਨ ਲੈਣਾ ਚਾਹੀਦਾ, ਸਪੈਸ਼ਲਾਈਜੇਸ਼ਨਸ ਕੀ ਕੀ ਹੈ, ਇਸ ਤੋਂ ਬਾਅਦ ਹੋਰ ਕੀ ਆਪਸ਼ਨਸ ਵਿਦਿਆਰਥੀਆਂ ਦੇ ਲਈ ਕਰੀਅਰ ਨੂੰ ਲੈ ਕੇ ਹੋ ਸਕਦੇ ਨੇ। ਇਸ ਵਕਤ ਸਾਡੀ ਮੌਜੂਦਗੀ Chandigarh University ਦੇ ਲਿਬਰਲ ਆਰਟਸ ਤੇ ਹਿਊਮੈਨਿਟੀਜ਼ ਡਿਪਾਰਟਮੈਂਟ ਵਿੱਚ ਹੈ। ਸਾਡੇ ਨਾਲ ਮੌਜੂਦ ਨੇ ਅਸਿਸਟੈਂਟ ਪ੍ਰੋਫੈਸਰ ਜਸਰੀਨ। ਜਸਰੀਨ ਜੀ, ਬਹੁਤ ਸਵਾਗਤ ਹੈ ਤੁਹਾਡਾ ਅਨਮਿਊਟ ਤੇ।
ਧੰਨਵਾਦ।
ਜਸਰੀਨ ਜੀ, ਲਿਬਰਲ ਆਰਟਸ, ਆਰਟਸ ਸਾਰਿਆਂ ਨੇ ਸੁਣਿਆ ਹੁੰਦਾ ਹੈ, ਹਿਊਮੈਨਿਟੀਜ਼ ਸਾਰਿਆਂ ਨੇ ਸੁਣਿਆ ਹੁੰਦਾ ਹੈ, ਲਿਬਰਲ ਆਰਟਸ ਹੈ ਕੀ?
ਲਿਬਰਲ ਆਰਟਸ ਇੱਕ ਕੋਰਸ ਦੂਜੇ ਕੋਰਸਸ ਵਰਗੇ ਨੇ, ਪਰ ਜਿੱਥੇ ਬੱਚਿਆਂ ਨੂੰ ਅਸੀਂ ਹੋਲਿਸਟਿਕ ਡਿਵੈਲਪਮੈਂਟ ਤੇ ਫੋਕਸ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਦੀ, ਰੋਜ਼ਾਨਾ ਜ਼ਿੰਦਗੀ ਦੀ ਪ੍ਰੋਬਲਮਸ ਨੂੰ ਕਿਵੇਂ ਸੋਲਵ ਕਰਨਾ ਹੈ, ਮੈਂਟਲੀ ਆਪਾਂ ਉਹਨਾਂ ਨੂੰ ਕਿਵੇਂ ਲਿਬਰੇਟ ਕਰਨਾ ਹੈ, ਐਂਡ ਨਾਲ ਦੇ ਨਾਲ ਉਹਨਾਂ ਦੇ ਆਉਣ ਵਾਲੇ ਜਿੰਨੇ ਵੀ ਹੋਰ ਕੋਰਸਸ ਹੋਣਗੇ, ਉਹਨਾਂ ਲਈ ਉਹਨਾਂ ਨੂੰ ਕਿਵੇਂ ਪ੍ਰਿਪੇਅਰ ਕਰਨਾ, ਲਾਈਫ ਤੇ ਜੌਬਸ ਹੋਣ ਜਾਂ ਫਿਰ ਸੋਸ਼ਲ ਐਂਟਰਪ੍ਰੀਨਿਓਰਸ਼ਿਪ, ਇਹ ਸਾਰੀਆਂ ਚੀਜ਼ਾਂ ਲਈ ਬੇਸਿਕਲੀ ਲਿਬਰਲ ਆਰਟਸ ਇੱਕ ਮਲਟੀ ਡਿਸਪਲਿਨਰੀ ਕੋਰਸ ਹੈ।
ਸਪੈਸ਼ਲਾਈਜੇਸ਼ਨ ਕੀ ਹੈ ਇਸ ਦੀ, ਸਾਈਕੋਲੋਜੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜਾਂ ਫਿਰ ਕਮਿਊਨੀਕੇਸ਼ਨਸ ਦੀ?
ਲਿਬਰਲ ਆਰਟਸ ਵਿੱਚ ਅਸੀਂ MA English, MA psychology, ਕੁਝ ਸਪੈਸ਼ਲਾਈਜ਼ਡ ਕੋਰਸਸ ਨੇ ਲਾਈਕ MA clinical psychology. ਇਹਦੇ ਇਲਾਵਾ ਜੇ ਆਪਾਂ BA ਦੀ ਗੱਲ ਕਰੀਏ, BA honours ਵਿੱਚ English, psychology, economics, political sciences, social work ਤੇ ਹੋਰ ਵਧੇਰੇ ਆਪਣੇ ਕੋਲ ਕੋਰਸਸ ਨੇ।
ਜਸਰੀਨ ਜੀ, ਡਿਫਰੈਂਸ ਕੀ ਹੈ ਜਦੋਂ ਅਸੀਂ BA ਕਰਦੇ ਹਾਂ ਜਾਂ ਫਿਰ ਹੁਣ ਜਦੋਂ ਲਿਬਰਲ ਆਰਟਸ ਦੀ ਗੱਲ ਹੋ ਰਹੀ ਹੈ, ਤਾਂ ਇਸ ਦੇ ਵਿੱਚ ਕੀ ਐਡੀਸ਼ਨ ਕੀਤਾ ਗਿਆ ਹੈ ਕਿ ਅੱਜ ਦੇ ਸਮੇਂ ਮੁਤਾਬਕ ਵਿਦਿਆਰਥੀਆਂ ਨੂੰ ਹੋਰ ਵੀ ਸੌਫਟ ਸਕਿੱਲਸ ਇੱਥੇ ਸਿਖਾਈਆਂ ਜਾ ਰਹੀਆਂ ਨੇ?
ਬਿਲਕੁਲ, ਮੈਂ ਆਪ ਇੱਕ ਗਵਰਨਮੈਂਟ ਯੂਨੀਵਰਸਿਟੀ ਤੋਂ ਪੜ੍ਹੀ ਹੋਈ ਹਾਂ ਤੇ ਮੈਨੂੰ ਇਹ ਚੀਜ਼ ਦਾ ਡਿਫਰੈਂਸ ਦਿਖਦਾ ਹੈ ਕਿ ਇੱਕ BA general ਕਰਨਾ ਕੰਪਲੀਟ ਡਿਫਰੈਂਟ ਚੀਜ਼ ਹੈ। ਅਸੀਂ ਇੰਟੀਗ੍ਰੇਸ਼ਨ ਕੀਤੀ ਹੈ ਸੌਫਟ ਸਕਿੱਲਸ ਦੇ ਨਾਲ, ਜਿਹਦੇ 'ਚ ਅਸੀਂ ਪਰਸਨੈਲਿਟੀ ਉੱਤੇ ਫੋਕਸ ਕਰਦੇ ਹਾਂ। ਬੱਚਿਆਂ ਨਾਲ ਅਸੀਂ ਉਹਨਾਂ ਨੂੰ ਟੀਮ ਬਿਲਡਿੰਗ, ਅਸੀਂ ਉਹਨਾਂ ਨੂੰ presentation skills, group discussions, how to prepare for interviews ਤੇ ਜੌਬ ਸਿਨੈਰੀਓ ਲਈ ਕਿਵੇਂ ਰੈਡੀ ਹੋਣਾ ਹੈ, ਇੰਡਸਟਰੀ ਦਾ ਜਿਹੜਾ ਗੈਪ ਹੈ ਉਹਨੂੰ ਕਿਵੇਂ ਬ੍ਰਿਜ ਕਰਨਾ ਹੈ, ਅਸੀਂ ਇਹ ਸਾਰੀ ਚੀਜ਼ਾਂ ਉਹਨਾਂ ਨੂੰ ਸਿਖਾਉਂਦੇ ਹਾਂ।
ਕਿਵੇਂ ਸਿਖਾਉਂਦੇ ਹੋ? ਪਾਰਟਿਕੂਲਰ ਲੈਬਸ ਹੈ ਇਸ ਦੇ ਲਈ, ਹੋਰ ਸਪੈਸ਼ਲਾਈਜ਼ਡ ਟੀਚਰਸ ਹੈ ਇਸ ਦੇ ਲਈ?
ਹਾਂਜੀ, ਬਿਲਕੁਲ, ਆਪਣੇ ਪ੍ਰੈਕਟੀਕਲ ਮੋਡਿਊਲ ਵੀ ਹਨ। ਸਾਡੇ ਸੌਫਟ ਸਕਿੱਲਸ ਦੀ ਇੱਕ ਸਪੈਸ਼ਲਾਈਜ਼ਡ ਟੀਮ ਹੈ, ਜਿਹੜੀ ਅਸੀਂ ਥਰਡ ਸਮੈਸਟਰ ਵਿੱਚ BA ਦੇ ਵਿੱਚ ਖਾਸ ਤੌਰ ਤੇ ਅਸੀਂ ਦੋ ਇਨਪੁਟਸ ਅਸੀਂ ਦਿੰਦੇ ਹਾਂ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਪੂਰੀ ਇਨ ਐਂਡ ਆਊਟ ਪ੍ਰਿਪੇਅਰ ਕਰਦੇ ਹਾਂ ਕਿ ਕਿਵੇਂ ਉਹ ਇੰਡਸਟਰੀ ਦੇ ਆਉਣ ਵਾਲੇ ਜਿੰਨੇ ਵੀ ਜੌਬਸ ਉਹਨਾਂ ਨੂੰ ਮਿਲਣਗੀਆਂ, ਉਹਦੇ ਵਾਸਤੇ ਕਿਵੇਂ ਰੈਡੀ ਹੋਣਗੇ।
ਆਰਟਸ ਤੇ ਹਿਊਮੈਨਿਟੀਜ਼ ਬਾਰੇ ਇੱਕ ਮਿਥ ਵੀ ਹੁੰਦੀ ਹੈ, ਕਨਫਿਊਜ਼ਨ ਵੀ ਹੁੰਦੀ ਹੈ ਕਿ ਇੱਥੇ ਸਭ ਕੁਝ ਥਿਓਰੈਟੀਕਲ ਹੋਵੇਗਾ, ਪਰ ਅੱਜ ਦਾ ਜੋ ਸਮਾਂ ਹੈ ਉਹ ਪ੍ਰੈਕਟੀਕਲ ਨੌਲੇਜ ਵੀ ਮੰਗਦਾ ਹੈ। ਉਸ ਤੇ ਕਿਵੇਂ Chandigarh University ਕੰਮ ਕਰ ਰਹੀ?
Chandigarh University, I think, ਇੱਕ ਬਹੁਤ ਵਧੀਆ ਪਲੇਟਫਾਰਮ ਦੇ ਰਹੀ ਹੈ ਸਟੂਡੈਂਟਸ ਨੂੰ। It's not just about honours arts, ਇੱਥੇ ਸਾਰੇ ਜਿੰਨੇ ਵੀ ਕੋਰਸਸ ਨੇ, ਉਹਦੇ ਵਿੱਚ ਅਸੀਂ ਸੌਫਟ ਸਕਿੱਲਸ ਨੂੰ ਇੰਟੀਗ੍ਰੇਟ ਕਰਦੇ ਹਾਂ। ਅਸੀਂ ਉਹਨਾਂ ਨੂੰ ਹੈਂਡਸ ਔਨ ਐਕਸਪੀਰੀਅੰਸ ਦਿੰਦੇ ਹਾਂ ਕਿ ਇੰਡਸਟਰੀ ਲਈ ਕਿਵੇਂ ਰੈਡੀ ਹੋਣ। ਨਾਲ ਦੇ ਨਾਲ ਆਪਣੀ ਸਾਰੀ ਫੈਕਲਟੀ ਜਿਹੜੀ ਹੈ PhD qualified ਹੈ ਤੇ ਕਈ ਫੈਕਲਟੀਜ਼ PhD ਪਰਸਿਊਇੰਗ ਨੇ, ਬਟ because ਉਹਨਾਂ ਦੇ PhD and research ਦਾ ਇੰਨਾ ਐਕਸਪੀਰੀਅੰਸ ਹੈ, ਤੇ I think ਬੱਚਿਆਂ ਨੂੰ ਸਿਰਫ ਪੜ੍ਹਾਈ ਜਾਂ ਜੌਬਸ ਦੇ ਲਈ ਨਹੀਂ, ਰਿਸਰਚ ਪ੍ਰਪੋਜ਼ਲਸ ਕਿਵੇਂ ਲੈਣੇ ਨੇ ਤੇ ਰਿਸਰਚ ਪੇਪਰਸ ਕਿਵੇਂ ਲਿਖਣੇ ਨੇ, ਉਹਦੇ ਵਿੱਚ ਵੀ ਹੈਲਪ ਮਿਲਦੀ ਹੈ।
ਕਿਵੇਂ ਗਾਈਡ ਕੀਤਾ ਜਾਂਦਾ ਹੈ? ਰਿਸਰਚ ਪੇਪਰਸ ਦਾ ਤੁਸੀਂ ਜ਼ਿਕਰ ਕੀਤਾ, ਕਿਹੜੇ ਕਿਹੜੇ ਪਲੇਟਫਾਰਮਸ, ਜਰਨਲਸ ਦੇ ਲਈ ਉਹਨਾਂ ਨੂੰ ਪ੍ਰਿਪੇਅਰ ਕੀਤਾ ਜਾਂਦਾ?
ਰਿਸਰਚ ਦੀ ਜਿੱਥੇ ਤੱਕ ਅਸੀਂ ਗੱਲ ਕਰੀਏ, ਫੈਕਲਟੀ ਸਾਡੇ ਕੋਲ ਹੈਗੇ ਨੇ ਜਿਹੜੇ ਸਪੈਸ਼ਲਾਈਜ਼ਡ ਕੋਰਸਸ ਲੈਂਦੇ ਨੇ। ਜਿਵੇਂ ਅਸੀਂ ਅਗਰ ਗੱਲ ਕਰੀਏ PhD ਦੀ, ਤੇ PhD ਦੇ ਲਈ ਸਾਡੇ ਕੋਲ ਅਲੱਗ ਫੈਕਲਟੀ ਨੇ, ਉਹਨਾਂ ਨੂੰ ਇਨ ਐਂਡ ਆਊਟ ਹੈਲਪ ਕਰਦੇ ਨੇ, right from picking up the topic to synopsis, ਆਪਣਾ ਕਿਵੇਂ ਸਾਰਾ ਮੈਥਡੋਲੋਜੀ ਕਿਵੇਂ ਫਰੇਮ ਕਰਨਾ ਹੈ ਤੇ ਉਹਨਾਂ ਦਾ ਪੂਰਾ ਪ੍ਰੋਸੀਜਰ, ਉਹਦੇ ਲਈ ਅਲੱਗ ਫੈਕਲਟੀਜ਼ ਨੇ ਆਪਣੇ ਕੋਲ।
ਜਦੋਂ ਵੀ ਪਲੱਸ 2 ਕਰਨ ਤੋਂ ਬਾਅਦ ਗ੍ਰੈਜੂਏਸ਼ਨ ਦਾ ਆਪਸ਼ਨ ਅਡਾਪਟ ਕਰਦੇ ਨੇ ਵਿਦਿਆਰਥੀ, ਇੱਕ ਟਾਰਗੇਟ ਹੁੰਦਾ ਖਾਸ ਤੌਰ ਤੇ ਜੋ ਆਰਟਸ ਜਾਂ ਹਿਊਮੈਨਿਟੀਜ਼ ਤੇ ਚੂਜ਼ ਕਰਦੇ ਨੇ ਕਿ ਅਸੀਂ UPSC clear ਕਰਨਾ ਹੈ, UGC net, ਇਸ ਕਾਰਨ ਕਿਉਂਕਿ ਜਦੋਂ ਤੁਹਾਨੂੰ ਵੀ ਵੇਖਦੇ ਹੋਣੇ ਕਿ ਅਸੀਂ ਵੀ ਟੀਚਰ ਲਾਈਨ ਵਿੱਚ ਜਾਣਾ ਹੈ, ਤਾਂ ਉਹਨਾਂ ਲਈ ਕੀ ਸਪੈਸ਼ਲ ਪ੍ਰੀਪਰੇਸ਼ਨ ਹੈ?
ਬਿਲਕੁਲ, ਆਪਣੀ BA subject ਵਿੱਚ ਵੀ ਅਸੀਂ ਜਨਰਲ ਐਪਟੀਟਿਊਡ ਦੇ ਲਈ ਉਹਨਾਂ ਦੀ ਤਿਆਰੀ ਕਰਾਉਂਦੇ ਆ, ਸੌਫਟ ਸਕਿੱਲਸ ਦੀ ਤਿਆਰੀ ਕਰਾਉਂਦੇ ਆ ਤੇ ਨਾਲ ਦੇ ਨਾਲ ਉਹਨਾਂ ਨੂੰ ਹੈਲਪ ਕਰਦੇ ਆ ਕਿ ਉਹ UGC net, gate ਜਾਂ ਹੋਰ ਅਧੇਰੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਨ। ਐਂਡ ਬੜੀ ਖੁਸ਼ੀ ਦੀ ਗੱਲ ਹੈ, ਪਿੱਛੇ ਹੀ ਤਿੰਨ ਸਾਡੇ MA psychology students ਤੇ ਦੋ ਸਾਡੇ MA English students ਨੇ UGC net ਦਾ ਪੇਪਰ ਆਪਣੇ ਫਾਈਨਲ ਸਮੈਸਟਰ 'ਚ ਹੀ ਕਲੀਅਰ ਕਰ ਲਿਆ, ਜਦਕਿ ਉਹਨਾਂ ਦੀ ਡਿਗਰੀ ਹਾਲੀ ਪੂਰੀ ਵੀ ਨਹੀਂ ਹੋਈ। ਤਾਂ ਇਹ ਦੱਸਦਾ ਹੈ ਕਿ ਫੈਕਲਟੀਜ਼ ਕਿੰਨਾ ਜ਼ੋਰ ਪਾ ਰਹੀਆਂ ਨੇ, ਨਾਲੇ ਉਹਨਾਂ ਨੂੰ ਕਿੰਨੀ ਹੈਲਪ ਮਿਲ ਰਹੀ ਹੈ।
ਕੋਈ ਸਪੈਸ਼ਲ ਕੋਚਿੰਗ ਇਸ ਦੇ ਲਈ ਦਿੱਤੀ ਜਾਂਦੀ ਹੈ ਜਾਂ ਫਿਰ ਇਹ ਜੋ ਹਰ ਰੋਜ਼ ਦਾ ਇੱਕ ਸ਼ਡਿਊਲ ਹੈ, ਟਾਈਮ ਟੇਬਲ ਹੁੰਦਾ ਹੈ ਜਿਵੇਂ ਹਰ ਇੱਕ ਯੂਨੀਵਰਸਿਟੀ ਵਿੱਚ, ਉਸ ਦੇ ਨਾਲ ਹੀ ਉਹਨਾਂ ਨੂੰ ਐਗਜ਼ਾਮਸ ਦੇ ਲਈ ਪ੍ਰਿਪੇਅਰ ਕੀਤਾ ਜਾਂਦਾ?
ਓਕੇ, ਇੱਦਾਂ ਕੋਈ ਸਪੈਸ਼ਲ ਕਰਕੇ ਨਹੀਂ ਹੈ, ਬਟ ਆਪਣੇ ਜਿੰਨੇ ਵੀ ਕੋਰਸਸ ਨੇ ਉਹ ਇੰਟੀਗ੍ਰੇਟਿਡ ਨੇ। ਸੋ ਅਸੀਂ ਕੋਈ ਵੀ ਕੋਰਸ ਜਦੋਂ ਅਸੀਂ ਬਣਾਉਂਦੇ ਹਾਂ, ਅਸੀਂ ਉਹਦੇ ਵਿੱਚ ਇਹ ਖਾਸ ਤੌਰ ਨਾਲ ਪਲੈਨਿੰਗ ਕਰਦੇ ਹਾਂ ਕਿ ਕਿਵੇਂ ਬੱਚਿਆਂ ਨੂੰ industry ready, as I already said, ਕਰਨਾ ਹੈ ਤੇ ਨਾਲ ਦੇ ਨਾਲ UGC net ਜਾਂ ਗੇਟ ਜਿਵੇਂ ਵੀ ਹੈ, because we believe in personalized coaching, and ਜਦੋਂ ਆਪਾਂ ਪਰਸਨਲਾਈਜ਼ਡ ਕੋਚਿੰਗ ਦੀ ਗੱਲ ਕਰਦੇ ਹਾਂ, I think Har subject, Har course ਦੇ ਵਿੱਚ ਇਹ ਹੋਣਾ ਹੀ ਚਾਹੀਦਾ।
ਆਖਰੀ ਸਵਾਲ, ਲੀਡਰਸ਼ਿਪ ਤੇ ਇਸ ਤੋਂ ਇਲਾਵਾ ਮਾਈਂਡ ਦੇ ਤੌਰ ਤੇ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੁੰਦਾ। ਅੱਜ ਦੇ ਸਮੇਂ ਵਿੱਚ ਬਹੁਤ ਟੈਨਸ਼ਨਸ ਵੀ ਚੱਲ ਰਹੀਆਂ ਹੁੰਦੀਆਂ ਨੇ, ਟੀਨੇਜਰਸ ਵੀ ਹੁੰਦੇ ਨੇ, ਕਿਉਂਕਿ ਜਦੋਂ ਯੂਨੀਵਰਸਿਟੀ ਵਿੱਚ ਐਂਟਰ ਕਰਦੇ ਨੇ ਤਾਂ ਉਹਨਾਂ ਨੂੰ ਕਿਵੇਂ ਤੁਸੀਂ ਹੈਂਡਲ ਕਰਦੇ ਹੋ?
ਸੀ, ਮੈਂ ਇਹ ਚੀਜ਼ ਕਹਿੰਦੀ ਆ ਕਿ ਜਦੋਂ ਆਪਾਂ ਯੰਗ ਮਾਈਂਡਸ ਨਾਲ ਡੀਲ ਕਰਨਾ, ਸਾਨੂੰ ਬਹੁਤ ਧਿਆਨ ਨਾਲ ਡੀਲ ਕਰਨਾ ਪੈਂਦਾ ਹੈ। At the same time, personalization is the key. ਇੱਕ 1 ਟੂ 1 ਮੈਂਟਰ ਜਦ ਉਹਨਾਂ ਨੂੰ ਮਿਲ ਜਾਂਦਾ ਹੈ, ਜੋ ਕਿ ਅਸੀਂ ਯਾਰ chandigarh university believe ਕਰਦੇ ਹਾਂ ਕਿ ਇੱਥੇ ਸਿਰਫ ਸਟੂਡੈਂਟਸ ਸਾਡੇ ਲਈ ਸਟੂਡੈਂਟਸ ਨਹੀਂ, ਫੈਮਿਲੀ ਮੈਂਬਰਸ ਬਣ ਜਾਂਦੇ ਆ। So we guide them as parents and not as students. ਤੋ ਜਦੋਂ ਇਹ ਅਪਰੋਚ ਆਪਾਂ ਲੈਂਦੇ ਹਾਂ ਤਾਂ I think the whole journey coffee easy ਬਣ ਜਾਂਦੀ ਹੈ।
ਬਹੁਤ ਸ਼ੁਕਰੀਆ ਜਸਰੀਨ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਉਮੀਦ ਹੈ ਜਿਸ ਨੂੰ ਵੀ ਹੁਣ ਕਨਫਿਊਜ਼ਨ ਹੋਵੇਗੀ ਲਿਬਰਲ ਆਰਟਸ ਅਤੇ ਹਿਊਮੈਨਿਟੀਜ਼ ਨੂੰ ਲੈ ਕੇ, ਉਹ ਹੁਣ ਕਲੀਅਰ ਹੋ ਗਈ ਹੋਣੀ ਹੈ। ਤੇ chandigarh university ਇਹ ਜੋ ਸਪੈਸ਼ਲਾਈਜੇਸ਼ਨ ਲੈ ਕੇ ਆਇਆ ਹੈ, ਇਸ ਦੇ ਵਿੱਚ ਥਿਊਰੀ ਤੇ ਹੀ ਨਹੀਂ, ਪ੍ਰੈਕਟੀਕਲ ਤੇ ਵੀ ਫੋਕਸ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਸੌਫਟ ਸਕਿੱਲਸ, ਜੋ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਡਿਮਾਂਡ ਹੈ, ਭਾਵੇਂ ਪ੍ਰਾਈਵੇਟ ਜੌਬ ਕਰਦੇ ਨੇ, ਕਾਰਪੋਰੇਟ ਵਿੱਚ ਜੌਬ ਕਰਦੇ ਨੇ ਜਾਂ ਫਿਰ ਗਵਰਨਮੈਂਟ ਜੌਬ ਕਰਦੇ ਨੇ, ਤਾਂ ਉਸ ਤੇ ਵੀ CU ਕੰਮ ਕਰ ਰਿਹਾ ਹੈ।